ਵੀ ਚੜਦਾ ਮੈਂ ਪਰਮੇਸ਼ਰ ਦਾ, ਵਿੱਚ ਵੜਦਾ ਨਾ ਪਰਮੇਸ਼ਰ ਦਾ, ਵਿੱਚ ਵੜਦਾ ਨਾ ਪਰਮੇਸ਼ਰ ਦਾ, ਵਿੱਚ ਵੜਦਾ ਨਾ ਪਰਮੇਸ਼ਰ ਦਾ।
ਆਏ ਫਸਿਆ ਖੜਾ।
ਨਾ ਨਾ, ਘਰੇ ਆ ਕੇ ਝਾਕਣਾ।
ਹਾਂਜੀ ਮਿੱਤਰੋ, ਕੀ ਹਾਲ? ਸਤਿ ਸ੍ਰੀ ਅਕਾਲ। ਅੱਜ ਆਪਾਂ ਚੱਲੇ ਆਂ ਰਿਸ਼ਤੇਦਾਰੀ 'ਚ ਵਿਆਹ, ਗੁਰਫਤਿਹ ਦੀ ਮਾਸੀ ਦਾ ਵਿਆਹ ਹੈਗਾ ਤੇ ਸਾਡਾ ਗੁਰਫਤਿਹ ਵੀ ਤਿਆਰ ਹੋਈ ਜਾਂਦਾ ਹੈਗਾ। ਤੇ ਗੁਰਫਤਿਹ ਦੀ ਮਾਸੀ ਦਾ ਵਿਆਹ ਹੈਗਾ। ਪਹਿਲਾਂ ਗੁਰਫਤਿਹ ਦੇ ਨਾਨਕੇ ਜਾਵਾਂਗੇ, ਫਿਰ ਉੱਥੋਂ ਬਾਅਦ ਜਾਵਾਂਗੇ। ਲਓ, ਸਾਡੀਆਂ ਤਿਆਰੀਆਂ ਸ਼ਿਆਰੀਆਂ ਵੀ ਹੋ ਗਈਆਂ, ਬੈਗ ਬੂਗ ਕਰ ਲਏ ਸੀ ਪੈਕ। ਤੁਰੀਏ ਫਤਿਹ? ਲਓ ਵੀ, ਫਤਿਹ ਆ ਗਿਆ ਆਪਦੇ ਨਾਨਕੇ ਘਰੇ। ਹੁਣ ਇੱਥੋਂ ਜਾਵਾਂਗੇ ਤਿਆਰ ਤਿਉਰ ਹੋ ਕੇ। ਕੀ ਕਰਦਾ ਹੈ? ਕੱਪੜੇ ਲਬੇੜੀ ਜਾਂਦਾ ਹੈ। ਕਿੱਥੇ ਆ ਗਿਆ ਤੂੰ? ਕਿੱਥੇ ਆ ਗਿਆ? ਨਾਨਕੇ? ਨਾਨਕੇ ਘਰ ਆ ਗਿਆ ਫਤਿਹ ਹੁਣ।
ਜਾ ਜਾ ਤੂੰ।
ਤਿਆਰ ਹੋ ਜਾਓ, ਤਿਆਰ ਹੋ ਜਾਓ, ਕੱਪੜੇ ਪਾ ਲਓ। ਨੰਨੂ, ਤੂੰ ਵੀ ਪਾ ਲੈ ਕੱਪੜੇ।
ਨਹੀਂ, ਹਜੇ ਹਜੇ ਨਹੀਂ, ਉਹ ਤਾਂ ਪੈਕ ਕਰਦੇ ਆ ਟੈਚੀਆਂ ਟੂਚੀਆਂ ਚ।
ਫਿਰ ਚੱਲਾਂਗੇ। ਮੰਨੂ ਦੀ ਪੇਂਟਿੰਗ ਦੇਖੋ, ਸਿੱਧੂ ਮੂਸੇ ਵਾਲੇ ਦੀ ਫੋਟੋ ਬਣਾਈ ਜਾਂਦੀ ਹੈ।
ਪਰ ਇਹ ਚ ਇੱਕ ਸੀਕ੍ਰੇਟ ਆ ਜਿਹੜਾ ਮੈਂ ਬਣਾ ਲਈ, ਮੈਂ ਪੱਗ ਬਣਾਉਂਗਾ।
ਮੂੰਹ ਬਣਾ ਪਹਿਲਾਂ, ਮੂੰਹ। ਲਓ ਵੀ, ਬਣਾਤਾ ਨੰਨੂ ਨੇ ਸਿੱਧੂ ਮੂਸੇ ਵਾਲਾ। ਆਹ ਮੋਟੂ ਪਤਲੂ ਮੈਂ ਬਣਾਏ ਨੇ। ਆਪਾਂ ਵੀ ਹੋ ਗਏ ਆਂ ਤਿਆਰ। ਇੱਧਰ ਗੁਰਫਤਿਹ ਤੇ ਮੰਨੂ ਵੀ ਤਿਆਰ ਹੋ ਗਏ। ਨੂੰ ਸੋਹਣੀ ਲੱਗਦੀ ਆ। ਗੁਰਫਤਿਹ ਨੇ ਪੈਂਟ ਕੋਟ ਪਾ ਲਿਆ। ਦਿਖਾਈ ਫਤਿਹ ਪੈਂਟ ਕੋਟ ਤੇਰਾ, ਪੈਂਟ ਕੋਟ ਤਾਂ ਦਿਖਾ ਦੇ, ਪੈਂਟ ਕੋਟ ਤਾਂ ਦਿਖਾ ਦੇ।
ਫਤਿਹ, ਹਲਕਾ ਚੱਲਦਾ, ਆਪਾਂ ਬਾਅਦ ਚੋਂ ਕਰਾਂਗੇ।
ਭੈਣ ਭਰਾ ਸੋਹਣੇ ਲੱਗਦੇ ਹੋ।
ਤੂੰ ਰੇਸ ਕਰ ਦੇ।
ਵੀ ਚੜਦਾ ਮੈਂ ਪਰਮੇਸ਼ਰ ਦਾ, ਵਿੱਚ ਵੜਦਾ ਨਾ ਪਰਮੇਸ਼ਰ ਦਾ, ਵਿੱਚ ਵੜਦਾ ਨਾ ਪਰਮੇਸ਼ਰ ਦਾ, ਵਿੱਚ ਵੜਦਾ ਨਾ ਪਰਮੇਸ਼ਰ ਦਾ, ਪਰਮੇਸ਼ਰ ਦਾ, ਵਿੱਚ ਵੜਦਾ ਨਾ ਪਰਮੇਸ਼ਰ ਦਾ।
ਓਹੋ, ਗੁਲਾਬ ਜਾਮਣਾ ਖਾ ਲੀਆਂ? ਨੋਜ਼ ਸਾਫ਼ ਕਰ ਨੋਜੀ।
ਰੁਮਾਲ ਕਿੱਥੇ?
ਰੁਮਾਲ ਨਾਲ ਕਰ।
ਲਓ ਬਈ, ਗੁਰਫਤਿਹ ਤੇ ਮੰਨੂ ਹੋ ਗਈ ਤਿਆਰ। ਅੱਜ ਬਰਾਤ ਵਾਲਾ ਦਿਨ ਹੈਗਾ ਤੇ ਬਸ ਅਸੀਂ ਚੱਲਦੇ ਆਂਗੇ, ਤਿਆਰ ਹੋ ਗਏ ਆਂ। ਅਜੇ ਮੈਂ ਤਿਆਰ ਹੋਣਾ ਹੈਗਾ। ਇਹ ਬੱਚੇ ਸਾਡੇ ਤਿਆਰ ਨੇ। ਤਿਆਰ ਹੋ ਤੁਸੀਂ?
ਹਾਂਜੀ।
ਹੋਰ ਹੁਣ ਚਾਹੇ ਉੱਥੋਂ 5:30 ਵਜੇ ਤੁਰ ਪਈਏ, ਕੋਈ ਐਂ ਤਾਂ ਨਹੀਂ ਆਊ ਵੀ ਡੰਗਰ ਭੁੱਖੇ ਮਰਦੇ ਆ।
ਨਾ।
ਰੋਟੀਆਂ ਰਾਟੀਆਂ ਖਾ ਕੇ ਆਪਦੇ ਰੱਜ ਕੇ ਉੱਥੋਂ ਬਸ ਘਰੇ ਆ ਕੇ ਝਾਕ
ਆਏ ਫਸਿਆ ਖੜਾ।
ਨਾ ਨਾ, ਘਰੇ ਆ ਕੇ ਝਾਕ ਨਾ ਕਰੋ, ਘਰੇ ਇੱਥੋਂ ਆ ਕੇ ਕੀ।
ਹਾਂ।
ਜਿਹਨੂੰ ਮੈਂ ਤਾਂ ਪਹਿਲੀ ਵਾਰ ਆਏਗਾ ਇੱਥੇ ਟਾਈਮ ਪਹਿਲਾਂ।
ਆ ਪੈਲਸ ਚ। ਲਓ ਜੀ, ਸਾਡਾ ਗੁਰਫਤਿਹ ਟਰੈਕਟਰ ਚਲਾਈ ਜਾਂਦਾ, ਇਹਨਾਂ ਨੂੰ ਫੋਨ ਦੇਖੀ ਜਾਂਦੀ ਐ। ਥੱਕ ਗਏ ਓਏ? ਥੱਕ ਗਏ ਅੱਜ ਹੈ? ਵਿਆਹ 'ਚ ਜਾ ਕੇ ਥੱਕ ਗਏ?